ਇੱਕ ਸਰਵਾਈਕਲ ਦੀ ਬਹੁਤ ਪ੍ਰੋਬਲਮ ਚੱਲ ਰਹੀ ਹੈ ਲੋਕਾਂ ਨੂੰ।
ਇਹ ਇੱਕ ਸੌ ਦਸ ਪਰਸੈਂਟ ਸਰਵਾਈਕਲ ਦਾ ਪੱਕਾ ਇਲਾਜ ਆ ਆਪਣੇ ਕੋਲੇ। ਇੱਕ ਬਵਾਸੀਰ ਜਿੰਨੀ ਮਰਜ਼ੀ ਪੁਰਾਣੀ ਹੋਵੇ, ਖੂਨ ਆਉਂਦਾ ਹੋਵੇ, ਮੌਕਾ ਹੋਵੇ, ਚਵਕਾ ਪੈਂਦਾ ਹੋਵੇ, ਜਲਨ ਖੁਰਕ ਹੁੰਦੀ ਹੋਵੇ, ਕਬਜੀ ਰਹਿੰਦੀ ਹੋਵੇ, ਅਸਲ ਹੁੰਦਾ ਕਬਜੀ ਤੋਂ ਬਾਈ, ਇਹ ਮੇਰੀ ਗਾਰੰਟੀ ਹੈ। ਇੱਕ ਥਾਪੜ ਕੇ ਕਹਿਣਾ ਮੈਂ, ਜੇ ਬਵਾਸੀਰ ਨਾ ਠੀਕ ਕੋਈ ਮੈਂ ਜ਼ਿੰਮੇਵਾਰ ਹਾਂ। ਪਰ ਬੰਦੇ ਨੂੰ ਪਰਹੇਜ਼ ਰੱਖਣਾ ਪਊਗਾ। ਮੇਰਾ ਪਿੰਡ ਭੀਖੀ ਹੈ, ਜ਼ਿਲ੍ਹਾ ਮਾਨਸਾ, ਸਿੱਧੂ ਮੂਸੇਵਾਲੇ ਦੇ ਪਿੰਡ ਕੋਲੇ ਆ। ਮੈਨੂੰ ਫੋਨ ਬਾਰ-ਬਾਰ ਭਾਵੇਂ ਦੀ ਕੋਈ ਬੰਦਾ ਨਾ ਕਰੇ, ਜਿਹਨੂੰ ਇਹ ਸਮੱਸਿਆ ਚੁੱਪ ਕਰਕੇ ਬੱਸ ਤੇ ਚੜ੍ਹ ਕੇ ਆ ਜੇ। ਭੀਖੀ ਆ ਕੇ ਜੱਸੇ ਬਾਬੇ ਦਾ ਘਰ ਪੁੱਛ ਲਿਓ, ਆਟੋ ਵਾਲਿਆਂ ਨੂੰ, ਰਕਸ਼ੇ ਵਾਲਿਆਂ ਨੂੰ। ਮੈਂ ਜ਼ਿੰਮੇਵਾਰ ਹਾਂ ਤੁਹਾਡੀ ਬਵਾਸੀਰ ਠੀਕ ਕਰਨ ਦਾ। ਸਿਰਫ ਤੁਸੀਂ ਪਰਹੇਜ਼ ਰੱਖਣਾ, ਮੇਰੇ ਕਹੇ ਦਵਾਈ ਖਾਣੀ ਆ, ਬਿਲਕੁਲ ਠੀਕ ਹੋ ਜਾਓਗੇ। ਮੇਰਾ ਨੰਬਰ ਹੈਗਾ ਬਾਹਠ ਤਿੰਨ ਸੌ ਅਠਾਨਵੇਂ ਚੁਰਾਨਵੇਂ ਚਾਰ ਸੌ ਇਕਵੰਜਾ। ਦੁਬਾਰੇ ਮੈਂ ਨੰਬਰ ਫੇਰ ਬੋਲ ਦਿੰਦਾ, ਜੇ ਕਿਸੇ ਵੀਰ ਭਰਾ ਨੂੰ ਬਵਾਸੀਰ ਦੀ ਜਿੰਨੀ ਮਰਜ਼ੀ ਪੁਰਾਣੀ ਸਮੱਸਿਆ ਜਾਂ ਸਰਵਾਈਕਲ ਹੈ ਜਾਂ ਮਾਈਗ੍ਰੇਨ ਹੈ ਜਾਂ ਕਿਸੇ ਦੇ ਤੇਜ਼ਾਬ ਬਣਦਾ ਹੈ, ਬਾਹਲੀਆਂ ਦਵਾਈਆਂ ਮੈਂ ਜਾਣਦਾ ਤਾਂ ਬਹੁਤ ਕੁਛ ਹੈ, ਪਰ ਮੈਂ ਬਵਾਸੀਰ ਵਾਲਿਆਂ ਦਾ ਤੇ ਤੇਜ਼ਾਬ ਵਾਲਿਆਂ ਦਾ ਹੀ ਹੱਲ ਕਰਕੇ ਰਾਜੀ ਹਾਂ। ਠੀਕ ਹੈ ਜੀ।
ਹਾਂ।
ਐਵੇਂ ਕੀ ਫਾਇਦਾ ਬਾਈ ਦਵਾਈਆਂ ਤੇ ਦਵਾਈਆਂ ਦੱਸੀ ਜਾਈਏ, ਕੋਈ ਆਪਣਾ ਬਿਜ਼ਨਸ ਦਾ ਹੈ ਨਹੀਂ। ਅਕਾਲ ਪੁਰਖ ਨੇ ਬਹੁਤ ਕੁਝ ਦੇ ਰੱਖਿਆ। ਮੈਂ ਕਹਿਣਾ ਵੀ ਮੈਥੋਂ ਕਿਸੇ ਦੀ ਸੇਵਾ ਹੋ ਜੇ, ਨਰ ਸੇਵਾ ਨਰਾਇਣ ਸੇਵਾ, ਇੱਥੇ ਜਾਣਾ ਕਿਸੇ ਦੇ ਕੁਛ ਨਹੀਂ ਨਾਲ ਬਾਈ, ਉਹ ਇੱਥੇ ਹੀ ਰਹਿ ਜਾਊਗਾ।
ਬਾਕੀ ਗੱਲ ਭਾਈ ਬਾਬਾ ਕੋਈ ਦੂਰ ਨੇੜੇ ਦਾ ਨਹੀਂਗਾ, ਮੇਰੇ ਆਪਦੇ ਭਾਈ ਸ਼ਹਿਰ ਭੀਖੀ ਦਾਗਾ।